ਅੱਜ ਸਾਡੇ ਕੰਢੀ ਦੇ ਇਲਾਕੇ ਵਾਸਤੇ ਬਹੁਤ ਇੱਕ ਮਾਣ ਵਾਲੀ ਗੱਲ ਹੈ ਔਰ ਬਹੁਤ ਵੱਡੀ ਗੱਲ ਹੈ ਕਿ ਸਾਡੇ ਕੰਢੀ ਦੇ ਇਲਾਕੇ ਦੇ ਲੋਕਾਂ ਦੀ ਬਹੁਤ ਵੱਡੀ ਡਿਮਾਂਡ ਸੀਗੀ ਕਿ ਜਿਹੜੀ ਕਮਾਈ ਦੇਵੀ ਔਰ ਕੰਢੀ ਦੇ ਇਲਾਕੇ ਤੋਂ ਜਿਹੜੀ ਬਸ ਹੈ ਕੰਢੀਗੜ ਜਿਹੜੀ ਚੱਲ ਰਹੀ ਹੈ ਔਰ ਮੈਂ ਮੁੱਖ ਮੰਤਰੀ ਸਾਹਿਬ ਦਾ ਮਾਨਯੋਗ ਸਦਾਰਸ਼ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਟ੍ਰਾਂਸਪੋਰਟ ਮੰਤਰੀ ਸਾਹਿਬ ਦਾ ਲਾਲਜੀਤ ਸਿੰਘ ਪੁਲਰ ਉਹਨਾਂ ਦਾ ਔਰ ਸਮੁੱਚੇ ਸਟਾਫ ਦਾ ਸ਼ਹਿਰਪੁਰ ਤੋਂ ਜਿੰਨੇ ਵੀ ਸਾਡੇ ਸਾਥੀ ਨੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਜੋਗ ਅਗਵਾਈ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਜਿਹੜੀ ਮੁੱਖ ਮੰਗ ਸੀ ਲੋਕਾਂ ਦੀ ਪੂਰੀ ਹੋਈ ਹੈ ਔਰ ਕਮਾਈ ਦੇ ਵੀ ਤੋਂ ਰੋਜ਼ਾਨਾ ਜਿਹੜੀ ਬੱਸਿਆ ਚੰਡੀਗੜ੍ਹ ਵਿਖੇ ਜਾਵੇ ਕਰੇਗੀ ਔਰ ਸ਼ਾਮ ਨੂੰ ਵਾਪਸ ਜਿਹੜੀ ਇੱਥੇ ਆਵੇ ਕਰੇਗੀ ਔਰ ਮੈਂ ਧੰਨਵਾਦ ਕਰਦਾ ਹਾਂ ਤੇ ਮੰਤਰਾਜ ਸਿੰਘ ਜੀ ਦਾ ਜਿਨ੍ਹਾਂ ਨੇ ਹਰੀ ਛੰਡੀ ਦੇ ਕੇ ਇਹ ਬੱਸ ਜਿਹੜੀ ਰਵਾਨਾ ਕੀਤੀ ਹੈ ਔਰ ਉਹਨਾਂ ਦੇ ਅਸ਼ੀਰਵਾਦ ਨਾਲ ਹੀ ਅਸੀਂ ਚੱਲਦੇ ਹਾਂ ਔਰ ਅਸ਼ੀਰਵਾਦ ਨਾਲ ਹੀ ਜਿਹੜੇ ਕੋ ਚੰਗੇ ਕੰਮ ਨੇ ਉਹਨਾਂ ਦੇ ਅਸ਼ੀਰਵਾਦ ਨਾਲ ਹੋ ਰਹੇ ਨੇ ਮੈਂ ਸਮੂਚੀ ਆਪਣੇ ਕੰਢੀ ਦੇ ਇਲਾਕੇ ਦੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਜਿੰਨੇ ਵੀ ਅੱਜ ਸਰਪੰਚ ਸਾਹਿਬਾਨ ਔਰ ਸਾਡੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਥੀ ਇੱਥੇ ਆਏ ਨੇ ਉਹਨਾਂ ਵੱਲੋਂ ਮੈਂ ਮੰਤ ਰਾਜਗੁਰੂ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਸੁਭ ਹੱਥਾਂ ਦੇ ਨਾਲ ਜਿਹੜੀ ਵਾਸਾ ਜੇ ਰਵਾਨਾ ਕੀਤੀ ਹੈ ਔਰ ਸਾਡੇ ਪੰਜਾਬ ਰੋਡਵੇ ਦੇ ਸਾਰੇ ਕਰਮਚਾਰੀਆਂ ਦਾ ਸਖੋਰ ਦੇ ਜੀਐਮ ਸਾਹਿਬ ਦਾ ਉਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੂੰ ਆਪਾਂ ਇਹ ਬੇਨਤੀ ਕੀਤੀ ਸੀ ਬਹੁਤ ਜਲਦੀ ਹੈ ਜਿਹੜੀ ਸਾਡੀ ਜਿਹੜੀ ਮੰਗ ਸੀ ਉਹਨੂੰ ਪੂਰਾ ਕੀਤਾ ਔਰ ਮੈਂ ਆਪਣੇ ਵੱਲੋਂ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਜਿੱਥੇ ਸਮੁੱਚੇ ਇਲਾਕੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਉੱਥੇ ਸਾਰਿਆਂ ਨੂੰ ਇਹ ਪੀਲ ਹੈ ਕਿ ਇਹ ਜਿਹੜੀ ਬਸ ਸੇਵਾ ਹੈ ਇਹਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ ਸਵੇਰੇ 6:50 ਇੱਥੋਂ ਚੱਲਿਆ ਕਰੇਗੀ ਕਮਾਈ ਦੇ ਵੀ ਤੋਂ ਸ਼ਾਮ ਨੂੰ 5 ਵਜੇ ਦੇ ਕਰੀਬ ਜਿਹੜੀ ਵਾਪਸ ਕਮਾਈ ਦੇ ਵੀ ਆਇਆ ਕਰੇਗੀ ਔਰ ਇੱਕ ਬਹੁਤ ਵੱਡੀ ਰਾਹਤ ਕੰਡੀ ਦੇ ਇਲਾਕੇ ਦੇ ਲੋਕਾਂ ਨੂੰ ਪੰਜਾਬ ਸਰਕਾਰ ਦੀ ਹੈ ਪ੍ਰਮਾਤਮਾ ਕਿਰਪਾ ਕਰੇ ਕਿ ਸਦਾ ਹੀ ਇਹਨਾਂ ਦਾ ਜੀਵਨ ਸੁਖਮਈ ਬਣਿਆ ਰਹੇ ਔਰ ਇਹ ਹਮੇਸ਼ਾ ਹੀ ਸਾਡੇ ਇਲਾਕੇ ਦੇ ਵਾਸਤੇ ਐਸੀਆਂ ਸੁਰਧਾ ਮਾਨਾ ਪ੍ਰਬੰਧ ਕਰਦੇ ਰਹਿਣ ਸਾਰਾ ਇਹ ਲੋਕ ਇਲਾਕਾ ਇਹਨਾਂ ਦੇ ਨਾਲ ਜੁੜੇ ਹੋਏ ਤੇ ਹਮੇਸ਼ਾ ਇਹਨਾਂ ਦਾ ਸਹਿਯੋਗ ਕਰਦਾ ਰਹੇਗਾ ਮੈਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਅੰਤਰਾਤਮਾ ਤੋਂ ਦਿਲੋਂ ਧੰਨਵਾਦ ਕਰਦਾ ਜੀ